ਸ਼ਾਬਾਸ਼। ਯੇ।
ਮੇਰਾ ਨਾਮ ਸੰਜਨਾ ਹੈ ਤੇ ਸਾਨੂੰ ਮਾਰਸ਼ਲ ਆਰਟ ਦੀ ਟ੍ਰੇਨਿੰਗ ਸਿੱਖ ਕੇ ਬਹੁਤ ਹੀ ਵਧੀਆ ਫੀਲ ਹੁੰਦਾ ਹੈ। ਅਸੀਂ ਇੱਥੇ ਵਿੱਕੀ ਦਿਓਲ ਸਰ ਜੀ ਤੋਂ ਸਿੱਖ ਰਹੇ ਹਾਂ, ਜੋ ਸਾਨੂੰ ਬਹੁਤ ਹੀ ਵਧੀਆ ਲੱਗਦਾ ਹੈ। ਸਾਨੂੰ ਸੈਲਫ ਟੈਕਨੀਕਸ ਬਾਰੇ ਦੱਸਿਆ, ਜੋ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਕੰਮ ਆਉਣਗੇ ਸਰ।
ਕਿਹੜੀਆਂ ਕਿਹੜੀਆਂ ਟੈਕਨੀਕਸ ਸਿੱਖਣ ਨੂੰ ਮਿਲਦੀਆਂ ਤੁਹਾਨੂੰ ਇਹਦੇ ਵਿੱਚ?
ਇੱਥੇ ਸਰ ਸੈਲਫ ਟੈਕਨੀਕਸ ਬਹੁਤ ਤਰ੍ਹਾਂ ਦੀਆਂ ਸਰ ਉਹਨਾਂ ਨੇ ਸਿਖਾਈਆਂ ਆ, ਜਿੱਦਾਂ ਜੇ ਤੁਹਾਨੂੰ ਕੋਈ ਆ ਕੇ ਪਿਸਟਲ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਕੀ ਕਰ ਸਕਦੇ ਹਾਂ। ਜੇ ਤੁਹਾਡੇ ਨਾਲ ਕੋਈ ਨਾਈਫ ਨਾਲ ਅਟੈਕ ਕਰਦਾ, ਅਸੀਂ ਕੀ ਕਰ ਸਕਦੇ ਹਾਂ। ਇਸ ਤਰ੍ਹਾਂ ਬਹੁਤ ਸਾਰੀਆਂ ਟੈਕਨੀਕਸ ਸਿੱਖੀਆਂ ਵਾ।
ਜਿੱਦਾਂ ਆਪਾਂ ਦੇਖਦੇ ਹਾਂ ਕਿ ਅਹ, ਕੁੜੀਆਂ ਅਸੁਰੱਖਿਅਤ ਮਹਿਸੂਸ ਕਰਦੀਆਂ ਬਹੁਤ ਥਾਵਾਂ ਤੇ, ਅਹ, ਇਹਨਾਂ ਤਕਨੀਕ ਦੇ ਨਾਲ ਹੌਸਲਾ ਵੱਧਦਾ ਹੈ?
ਹਾਂਜੀ, ਬਹੁਤ ਜ਼ਿਆਦਾ ਹੌਸਲਾ ਵੱਧਦਾ ਹੈ। ਜੇਕਰ ਕੋਈ ਕੁੜੀ ਇਕੱਲੀ ਰਾਤ ਨੂੰ ਤੁਰ ਰਹੀ ਹੈ, ਤਾਂ ਉਹ ਜੇ ਥੋੜ੍ਹਾ ਜਿਹਾ ਵੀ ਡਰ ਮਹਿਸੂਸ ਕਰੇਗੀ, ਤਾਂ ਜੇ ਉਹਨੂੰ ਸੈਲਫ ਟੈਕਨੀਕਸ ਆਉਂਦੀ ਆ ਤੇ ਉਹਨੂੰ ਕੋਈ ਵੀ ਮੁਸ਼ਕਿਲ ਨਹੀਂ ਆਏਗੀ, ਉਹ ਬਿਲਕੁਲ ਵੀ ਨਹੀਂ ਡਰੇਗੀ। ਜੇ ਕੋਈ ਆਵੇਗਾ ਤਾਂ ਉਹਦਾ ਸਾਹਮਣਾ ਕਰ ਸਕੇਗੀ।
ਕਿੰਨੇ ਕੁ ਬੱਚੇ ਸ਼ੌਂਕ ਨਾਲ ਇਸ ਚੀਜ਼ ਨੂੰ ਸਿੱਖ ਰਹੇ ਨੇ ਹੁਣ?
ਬੱਚੇ ਬਹੁਤ ਜ਼ਿਆਦਾ ਸ਼ੌ- ਸ਼ੌਂਕ ਨਾਲ ਸਿੱਖ ਰਹੇ ਆ, ਕਿਉਂਕਿ ਵਿੱਕੀ ਦਿਓਲ ਸਰ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਿਖਾ ਰਹੇ ਆ। ਜਿੰਨੀ ਵਿੱਕੀ ਦਿਓਲ ਸਰ ਸਿਖਾ ਰਹੇ ਆ ਵਧੀਆ ਤਰੀਕੇ ਨਾਲ, ਉਨੀ ਹੀ ਰੁਚੀ ਬੱਚਿਆਂ 'ਚ ਵੀ ਹੈ ਸਿੱਖਣ ਦੀ।
ਮੈਨੂੰ ਲੱਗਦਾ ਹੈ ਕਿ ਮੇਰੇ ਕੋਲ ਸ਼ਬਦ ਸ਼ਾਇਦ ਘੱਟ ਹੋਣ, ਜਿਸ ਕਿਸਮ ਦੀ ਅੱਜ ਦੀ ਪ੍ਰਦਰਸ਼ਨੀ ਦੇਖੀ ਹੈ। ਮੈਂ ਆਪ ਦਾ ਤਾਰੁਫ਼ ਥੋੜ੍ਹਾ ਜਿਹਾ ਤੁਹਾਨੂੰ ਕਰਵਾ ਦਾਂ ਕਿ ਮੈਂ ਸੰਗਰੂਰ ਨੂੰ ਬਿਲੋਂਗ ਕਰਦਾ, ਜਿੱਥੇ ਸਾਡੀਆਂ ਕੁਝ ਐਜੂਕੇਸ਼ਨ ਸੰਸਥਾਵਾਂ ਨੇ ਜਿਨ੍ਹਾਂ ਨੂੰ ਅਸੀਂ ਮੈਨੇਜ ਕਰਦੇ ਹਾਂ, ਔਰ ਉਹ ਤਕਰੀਬਨ ਤਕਰੀਬਨ ਬੇਟੀਆਂ ਦੀ ਨੇ ਜਿਹੜੇ ਅਸੀਂ ਪਿਛਲੇ ਕੋਈ ਸੱਠ ਪੈਂਹਠ ਸਾਲ ਤੋਂ ਅਸੀਂ ਸੇਵਾ ਨਿਭਾ ਰਹੇ ਹਾਂ। ਸੋ ਇੱਥੇ ਬੱਚਿਆਂ ਦੇ ਨਾਲ ਆ ਕੇ ਬੜੀ ਖੁਸ਼ੀ ਹੋਈ ਜਿਸ ਕਿਸਮ ਦੇ ਲੈਵਲ ਤੇ ਸੈਲਫ ਡਿਫੈਂਸ ਬੱਚੇ ਕਰ ਰਹੇ ਨੇ। ਔਰ ਮੈਨੂੰ ਲੱਗਦਾ ਹੈ ਕਿ ਕਿਉਂਕਿ ਹੁਣ ਬੇਟੇ ਬੇਟੀਆਂ ਬਾਹਰ ਟਰੈਵਲ ਕਰ ਰਹੇ ਨੇ, ਬਾਹਰ ਜਾਣ ਦੇ ਸੁਪਨੇ ਨੇ ਕਈਆਂ ਬੱਚਿਆਂ ਦੇ, ਸੋ ਸੇਫਟੀ ਬਹੁਤ ਅਹਿਮ ਹੈ ਪੇਰੈਂਟਸ ਵਾਸਤੇ ਵੀ ਔਰ ਬੇਟੀਆਂ ਵਾਸਤੇ ਆਪਣੇ ਆਪ। ਸੋ ਮੈਨੂੰ ਲੱਗਦਾ ਹੈ ਕਿ ਸੈਲਫ ਡਿਫੈਂਸ ਨਾਲ ਜਿਹੜੀ ਇਸ ਏਜ ਤੋਂ ਬੱਚੇ ਜੁੜਨਗੇ ਤਾਂ ਉਹ ਆਪਣੇ ਆਪ ਤੇ ਵੀ ਹਿਫਾਜ਼ਤ ਕਰ ਸਕਣਗੇ ਤੇ ਔਰ ਆਪਣੇ ਮਾਹੌਲ ਦੇ ਆਲੇ ਦੁਆਲੇ ਦਾ ਵੀ ਉਹ ਸੰਭਾਲ ਕਰ ਸਕਣਗੇ। ਸੋ ਬਹੁਤ ਵੱਡੀ ਇੱਕ ਐਫਰਟ ਹੈਗੀ ਹੈ ਔਰ ਅਸੀਂ ਇਹੀ ਸਪੋਰਟ ਕਰਦੇ ਹਾਂ ਕਿ ਵੱਧ ਤੋਂ ਵੱਧ ਸਕੂਲਸ ਕਵਰ ਕੀਤੇ ਜਾਣ ਤਾਂ ਕਿ ਇਹ ਜਿਹੜਾ ਇਹ ਸਪੈਸ਼ਲ ਆਰਟ ਜੋ ਹੈ ਇਹ ਇਹ ਬੱਚਿਆਂ 'ਚ ਅਸੀਂ ਫੈਲਾ ਸਕੀਏ।
ਤੁਹਾਡੇ ਵੱਲੋਂ ਕੀ ਸਹਿਯੋਗ ਕੀਤਾ ਜਾ ਰਿਹਾ ਹੈ?
ਮੇਰਾ ਪਹਿਲਾ ਵਿਜ਼ਿਟ ਇਸ ਇਲਾਕੇ 'ਚ ਹੋਇਆ ਜਦੋਂ ਹੜ੍ਹਾਂ ਦੇ ਨਾਲ ਪੀੜਤ ਇਲਾਕਾ ਸੀਗਾ, ਤੇ ਸਾਨੂੰ ਉਦੋਂ ਆ ਕੇ ਇੱਥੇ ਕਾਫੀ ਸੇਵਾ ਕਰਨ ਦਾ ਕੁਝ ਸਮਾਂ ਮਿਲਿਆ ਸਾਨੂੰ। ਅਸੀਂ ਉਦੋਂ ਡੀਜ਼ਲ ਦੀ ਸੇਵਾ, ਕਾਫੀ ਮੈਡੀਕਲ ਇਕਵਿਪਮੈਂਟ, ਹੋਰ ਕਾਫੀ ਚੀਜ਼ਾਂ ਅਸੀਂ ਉਦੋਂ ਵੀ ਨਾਲ ਲੈ ਕੇ ਆਏ ਹਾਂ। ਐਤਕੀ ਵੀ ਅਸੀਂ ਬੱਚਿਆਂ ਵਾਸਤੇ ਕੁਝ ਕਿਤਾਬਾਂ ਲੈ ਕੇ ਆਏ ਹਾਂ, ਔਰ ਕਿਉਂਕਿ ਅੱਜ ਅੱਜ ਦਾ ਸਪੋਰਟਸ ਦਾ ਫੰਕਸ਼ਨ ਸੀਗਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਸਪੋਰਟਸ ਸ਼ੂਜ਼ ਵੀ ਨਾਲ ਦਿੱਤੇ ਜਾਣ। ਸੋ ਉਹ ਅੱਜ ਦਾ ਸਾਡਾ ਬੇਸਿਕਲੀ ਸ਼ੂਜ਼ ਡਿਸਟ੍ਰੀਬਿਊਸ਼ਨ ਔਰ ਬੱਚਿਆਂ ਨੂੰ ਇਨਕਰੇਜ ਕਰਨਾ ਔਰ ਉਹਨਾਂ ਨੂੰ ਹੰਗਾਰਾ ਦੇਣਾ ਤਾਂ ਕਿ ਉਹ ਅੱਗੇ ਸਾਡੀ ਜਿਹੜੀ ਨੈਕਸਟ ਜਨਰੇਸ਼ਨ ਹੈ, ਉਹ ਗਰੋ ਕਰ ਸਕੇ।
ਪਰਮਿੰਦਰ ਸਿੰਘ, ਇੰਚਾਰਜ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੰਨਾ ਸ਼ੇਰ ਸਿੰਘ, ਜ਼ਿਲ੍ਹਾ ਕਪੂਰਥਲਾ। ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਇਸ ਮੀਡੀਆ ਦੇ ਸਾਥੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਇਸ ਛੋਟੇ ਜਿਹੇ ਸੱਦੇ ਤੇ ਸਾਡੇ ਇਸ ਨਿੱਕੇ ਜਿਹੇ ਪ੍ਰੋਗਰਾਮ ਨੂੰ ਕਵਰ ਕੀਤਾ। ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਸਾਡੇ ਕਰਨਵੀਰ ਸਿੰਘ ਸਿਵੀਆ ਜੀ ਦਾ, ਜਿਨ੍ਹਾਂ ਨੇ ਸਾਡੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਕੇ ਸਾਡੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਉਹਨਾਂ ਨੂੰ ਮਤਲਬ ਸ਼ੂਜ਼, ਬੁੱਕਸ ਤੇ ਹੋਰ ਸਟੇਸ਼ਨਰੀ ਦਾ ਸਮਾਨ ਗਿਫਟ ਕੀਤਾ। ਅੱਜ ਜਿਹੜਾ ਸਾਡਾ ਪ੍ਰੋਗਰਾਮ ਸੀਗਾ, ਇਹ ਮਾਰਸ਼ਲ ਆਰਟ ਨਾਲ ਸੰਬੰਧਿਤ ਸੀਗਾ, ਜਿਹਦੀ ਟ੍ਰੇਨਿੰਗ ਪਿਛਲੇ ਸਮੇਂ ਤੋਂ ਸਾਡੇ ਵਿੱਕੀ ਦਿਓਲ ਜੀ, ਜੋ ਇੰਟਰਨੈਸ਼ਨਲ ਰਿਕਾਰਡੀ ਨੇ, ਉਹ ਦੇ ਰਹੇ ਨੇ ਤੇ ਉਹਨਾਂ ਨੇ ਅੱਜ ਉਹਨਾਂ ਬੱਚਿਆਂ ਦੀ ਪਰਫਾਰਮ ਨੂੰ ਇਸ ਜ਼ਾਹਰ ਕਰਨ ਦੇ ਲਈ ਇੱਕ ਫੰਕਸ਼ਨ ਰੱਖਿਆ ਸੀਗਾ, ਜਿਸ ਵਿੱਚ ਕਰਨਵੀਰ ਸਿਵਿਆ ਜੀ ਨੇ ਸ਼ਿਰਕਤ ਕੀਤੀ ਅਤੇ ਸਾਡੇ ਬੱਚਿਆਂ ਦਾ ਹੌਸਲਾ ਵਧਾਇਆ। ਤੇ ਸਾਡਾ ਜਿਹੜਾ ਇਹ ਮੰਡ ਏਰੀਏ ਦਾ ਸਕੂਲ ਆ, ਇਸ ਇੱਥੋਂ ਸਾਡੇ ਬੱਚੇ ਆ ਜਿਹੜੇ, ਉਹ ਪਹਿਲਾਂ ਹੀ ਇੰਟਰਨੈਸ਼ਨਲ ਕਬੱਡੀ ਦੇ ਵਿੱਚ ਖੇਡ ਕੇ ਆਏ ਨੇ ਤੇ ਹੁਣ ਵੀ ਸਾਡੇ ਜਿਹੜੇ ਤਿੰਨ ਬੱਚੇ ਆ, ਉਹ ਡਿਪਾਰਟਮੈਂਟ ਵੱਲੋਂ ਕਰਵਾਈਆਂ ਜਾ ਰਹੀਆਂ ਖੇਡਾਂ ਦੇ ਵਿੱਚ ਨੈਸ਼ਨਲ ਪੱਧਰ ਤੇ ਸਿਲੈਕਟ ਹੋਏ ਹਨ। ਸੋ ਜਿਹੜਾ ਸਾਡਾ ਇਹ ਛੰਨਾ ਸ਼ੇਰ ਸਿੰਘ ਸਕੂਲ ਆ, ਇਹ ਇੱਕ ਖੇਡਾਂ ਦੀ ਹੱਬ ਮੰਨੀ ਜਾਂਦੀ ਆ। ਸੋ ਇਸ ਸਾਰੇ ਸਹਿਯੋਗੀ ਸਾਥੀਆਂ ਦੇ ਅਸੀਂ ਧੰਨਵਾਦੀ ਹਾਂ। ਇਸੇ ਤਰ੍ਹਾਂ ਜੇਕਰ ਸਾਨੂੰ ਇਹਨਾਂ ਦਾ ਸਾਥ ਮਿਲਦਾ ਰਿਹਾ ਤਾਂ ਬਹੁਤ ਜਲਦ ਜਿਹੜਾ ਛੰਨਾ ਸ਼ੇਰ ਸਿੰਘ ਆ, ਉਹ ਖੇਡ ਜਗਤ ਦੇ ਵਿੱਚ ਇੱਕ ਵੱਡਾ ਮੁਕਾਮ ਹਾਸਲ ਕਰੇਗਾ।